ਸਤਿ ਸ੍ਰੀ ਅਕਾਲ ਪੰਜਾਬੀਓ ਤੁਸੀਂ ਜੁੜੇ ਹੋ ਪੰਜਾਬੀ ਤਾ ਨਿਊਜ਼ ਨਾਲ ਪੰਜਾਬ ਦੀ ਵੱਡੀ ਖਬਰ ਰਾਜਵੀਰ ਜਵੰਦਾ ਦੀ ਮੌਤ ਨੂੰ ਲੈ ਕੇ ਪੁਲਿਸ ਨੇ ਕਰ ਦਿੱਤੀ ਵੱਡੀ ਕਾਰਵਾਈ ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਨਵੇਂ ਜੁੜੇ ਹੋ ਚੈਨਲ ਨੂੰ ਸਬਸਕ੍ਰਾਈਬ ਕਮੈਂਟ ਲਾਇਕ ਜ਼ਰੂਰ ਕਰੋ ਵੀਡੀਓ ਸ਼ੁਰੂ ਕਰਦੇ ਹਾਂ ਜੀ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਨੂੰ ਲੈ ਕੇ ਅੱਜ ਖੋਸੜਾ ਦੇਣ ਵਾਲੀ ਖਬਰ ਮੈਂ ਤੁਹਾਡੇ ਸਾਹਮਣੇ ਤਰਨ ਜਾ ਰਿਹਾ ਹਾਂ ਯਾਨੀ ਰਾਜਵੀਰ ਜਵੰਦਾ ਨੂੰ ਲੈ ਕੇ ਇੱਕ ਐਸੀ ਖਬਰ ਜਿਨੇ ਪੂਰੇ ਪੰਜਾਬ ਭਰ ਦੇ ਵਿੱਚ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ ਯਾਨੀ ਰਾਜਵੀਰ ਜਵੰਦਾ ਦੇ ਦੋਸਤਾਂ ਤੇ ਪੂਰੇ ਪੰਜਾਬ ਦੇ ਲੋਕਾਂ ਨੇ ਸ਼ੱਕ ਦੇ ਆਧਾਰ ਤੇ ਸੂਈ ਕਮਾ ਦਿੱਤੀ ਸੀ ਕਹਿੰਦੇ ਜੀ ਰਾਜਵੀਰ ਜਵੰਦਾ ਦੇ ਦੋਸਤਾਂ ਤੋਂ ਪੁੱਛਦਾ ਸੌਣੀ ਚਾਹੀਦੀ ਹੈ ਕਿਉਂਕਿ ਲੋਕ ਉਸੇ ਗੱਲ ਤੇ ਸ਼ੱਕ ਕਰ ਰਹੇ ਸੀ ਪਰ ਅੱਜ ਤੁਹਾਡੇ ਸਾਹਮਣੇ ਦੋ ਵੱਡੀਆਂ ਖਬਰਾਂ ਧਰਾਂਗੇ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਜਦੋਂ ਹੁੰਦਾ ਤਾਂ ਉਸ ਸਮੇਂ ਵਾਪਰਿਆ ਕੀ ਸੀ ਮੌਜੂਦਾ ਬੰਦਾ ਸੀ ਜਿਹੜਾ ਉਹਨਾਂ ਨੂੰ ਲਿਜਾਣ ਵਾਲਾ ਉਹਨਾਂ ਨੇ ਕਿਹਾ ਕਿ ਇੱਕ ਤਹੇ ਖਬਰ ਔਰ ਦੂਜੀ ਖਬਰ ਰਾਜਵੀਰ ਜਵੰਦਾ ਦੇ ਦੋਸਤਾਂ ਤੇ ਕਿਉਂਕਿ ਜਿਹੜਾ ਇੱਕ ਦੋਸਤ ਉਹਦਾ ਕੈਨੇਡਾ ਦੇ ਵਿੱਚੋਂ ਜਿਹੜਾ ਕਿ ਖਾਸੋ-ਖਾਸੋ ਦੇ ਨਾਲ ਰਹਿੰਦਾ ਸੀ ਉਹਦੇ ਤੇ ਇੱਕ ਬਹੁਤ ਵੱਡੀ ਅਪਡੇਟ ਔਰ ਦੂਜੇ ਪਾਸੇ ਪੁਲਿਸ ਨੇ ਸਿਕੰਜਾ ਕਰ ਦਿੱਤਾ ਯਾਨੀ ਪੰਜਾਬ ਦੀ ਪੁਲਿਸ ਔਰ ਦੂਜੇ ਪਾਸੇ ਪੰਜਾਬ ਦਾ ਹਾਈ ਕੋਰਟ ਇਸ ਗੱਲ ਨੂੰ ਨਿਰੋਲ ਕਰੂਗਾ ਕਿ ਭਈ ਰਾਜਵੀਰ ਜਵੰਦਾ ਦੀ ਮੌਤ ਆਖਰ ਕੀ ਦੀ ਵਜ੍ਹਾ ਦੇ ਨਾਲ ਹੋਈ ਐ ਯਾਨੀ ਦੋਸਤਾਂ ਦੇ ਉੱਤੇ ਦਾ ਸ਼ੱਕ ਕਰਨਾ ਹੀ ਸੀ ਪਰ ਵਿੱਚ ਕਹਿੰਦੇ ਜੀ ਡਾਕਟਰਾਂ ਤੇ ਵੀ ਹੋ ਗਿਆ ਤਾਂ ਹੁਣ ਡਾਕਟਰਾਂ ਦੀ ਮਿਲੀ ਭੂਤ ਇਹਦੇ ਦੋਸਤਾਂ ਦੇ ਨਾਲ ਸੀ ਜਾਂ ਮਾਮਲਾ ਕੁਝ ਪੈਸੇ ਵਾਲਾ ਸੀ ਜਾਂ ਵਜ੍ਹਾ ਕੀ ਸੀ ਅੱਜ ਦੀ ਪੂਰੀ ਅਪਡੇਟ ਦੇ ਵਿੱਚ ਤੁਹਾਡੇ ਸਾਹਮਣੇ ਰੋਲ ਹੋ ਜਾਣ ਕਿਉਂਕਿ ਬਹੁਤ ਸਾਰੇ ਮੈਂ ਕਿਹਾ ਸੀ ਲੋਕ ਇਸ ਗੱਲ ਦਾ ਸਾਥ ਦੇਣਗੇ ਪੰਜਾਬ ਦੇ ਸਾਡੇ ਜਿੰਨੇ ਵੀ ਵਾਸੀ ਨੇ ਸਾਰੇ ਨੇ ਇੱਕੋ ਹੀ ਗੱਲ ਚੱਕੀ ਕਿ ਤੇ ਰਾਜਵੀਰ ਜਵੰਦਾ ਦੇ ਦੋਸਤਾਂ ਤੇ ਭਾਈ ਸਾਨੂੰ ਸ਼ੱਕ ਪੈ ਰਿਹਾ ਇਹਨਾਂ ਦੀ ਸ਼ਾਨ ਵੀ ਹੋਣੀ ਜ਼ਰੂਰੀ ਹੈ ਪਰ ਇਹਦੇ ਵਿੱਚ ਐਡਵੋਕੇਟ ਉੱtre ਆਏ ਨੇ ਮੈਂ ਤੁਹਾਨੂੰ ਪਹਿਲਾਂ ਇਹਨਾਂ ਦੀ ਖਬਰ ਸੁਣਾਉਂਗਾ ਉਸ ਤੋਂ ਬਾਅਦ ਰਾਜਵੀਰ ਜਵੰਦਾ ਦੇ ਦੋਸਤ ਔਰ ਪੁਲਿਸ ਪ੍ਰਸ਼ਾਸਨ ਨੇ ਕਿਵੇਂ ਸਿਕੰਜਾ ਕਾ ਦਿੱਤਾ ਸੁਣੋ ਜਰਾ ਧਿਆਨ ਦੇ ਨਾਲ ਕਿ ਐਡਵੋਕੇਟ ਕੀ ਕਹਿ ਰਹੇ ਨੇ ਸੁਣੋ ਫਰਸਟ ਆਵਲ ਹੁੰਦਾ ਹੈ ਉਪਰ ਇੰਪੋਰਟੈਂਟ ਹੁੰਦਾ ਈਵਨ ਗੋਲਡਨ ਆਵਰ ਕਹਿੰਦੇ ਹੈ ਤਾਂ ਕਿਵੇਂ ਕਿਤੇ ਉਸ ਉਹਨਾਂ ਡਾਕਟਰ ਦੀ ਗੰਗੇਲੀ ਹੈ ਕਿਉਂਕਿ ਆਪਣੇ ਪ੍ਰੋਫੈਸ਼ਨਲ ਮਿਸਕੰਡਕ ਹੈ ਜੇ ਕੋਈ ਪੇਸ਼ੈਂਟ ਔਰ ਤੁਲਾਵੇ ਨਨੂੰ ਲੋਡ ਹੋਵੇ ਮੈਡੀਕਲ ਹੈਲਥ ਕੀ ਦੇ ਸਪੋਰਟ ਕਰਨ ਕਰੋ ਅ ਕਿਸੇ ਦਾ ਵੀ ਹਿਸਟਰੀ ਆ ਇਸ ਤਰੀਕੇ ਦੀ ਜਦਨਾ ਬਰੇਜ ਦਾ ਐਕসিডেন্ট ਹੋਵੇ ਜੇ ਨਾ ਉਹ ਜਿਹੜੀ ਹੈ ਜੇ ਮੈਡੀਕਲ ਹਾਲ ਪਰਫਿਊਜ਼ ਹੋਵੇ ਬਹੁਤ ਐਸੀ ਬਰਕਰੇ ਕੈਮਰਲ ਗਾ ਕੇ ਜਾਂਦੇ ਨੇ GoPro ਵਾਲਾ ਉਹਦੀ ਕੋਈ ਫੁਟੇਜ ਆ ਫਿਰ ਉਹਦੀ ਕੋਈ ਗੱਲਬਾਤ ਨਹੀਂ ਹੋਈ ਅਸੀਂ ਜਦੋਂ ਸ਼ੋਰੀ ਹਸਪੀਟਲ ਲੱਗੇ ਤੇ ਡਾਕਟਰ ਨੇਾਨੂੰ ਆਗੈਂਡੋ ਨਾ ਕੀਤੀ ਰਾਜਵੀਰ ਜਵੰਦਾ ਦੀ ਜਾਨ ਕਿਵੇਂ ਗਈ ਹੈ કોણ ਹੈ ਉਸ ਨੂੰ ਮਾਰਨ ਵਾਲਾ કોણ ਹੈ ਉਸ ਦੀ ਮੌਤ ਦਾ ਜ਼ਿੰਮੇਦਾਰ ਇਸ ਨੂੰ ਲੈ ਕੇ ਜਦੋਂ ਡੀਆਰਟੀ ਕਾਫੀ ਸਾਹਮਣੇ ਆਂਦੀ ਹੈ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ ਤੇ ਇਸ ਪੂਰੇ ਮਾਮਲੇ ਦੇ ਬਾਬਤ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਜਿਨ੍ਹਾਂ ਨੂੰ ਇਸ ਦੇ ਲਈ ਜ਼ਿੰਮੇਦਾਰ ਠਹਿਰਾਇਆ ਜਾ ਰਿਹਾ ਹੈ ਹੋ ਸਕਦਾ ਹੈ ਕਿ ਉਹਨਾਂ ਦੀ ਅੰਗਹਿਲੀ ਦੇ ਕਰਤੇ ਇਹ ਸਭ ਕੁਝ ਹੋਇਆ ਹੋਵੇ ਇਹ ਸਾਰਾ ਜਾਂਚ ਪੜਤਾਲ ਦਾ ਵਿਸ਼ਾ ਪਰ ਜਿਹੜੀਆਂ ਗੱਲਾਂ ਦੇ ਖੁਲਾਸੇ ਸਮੇਂ ਕੀਤੇ ਜਾ ਰਹੇ ਨੇ ਜਿਹੜੀਆਂ ਗੱਲਾਂ ਡੀਆਰ ਤੇ ਰਾਹੀਂ ਸਾਹਮਣੇ ਆਈਆਂ ਨੇ ਉਹ ਦੋਸਤ ਜੋ ਕਿ ਰਾਜਵੀਰ ਜਵੰਦਾ ਦੇ ਨਾਲ ਸੀ ਸੁਖਦਰਸ਼ਨ ਸਿੰਘ ਉਹਨਾਂ ਦਾ ਨਾਮ ਹੈ ਜਿਨ੍ਹਾਂ ਦੇ ਵੱਲੋਂ ਆਪਣੇ ਬਿਆਨ ਦਰਜ ਕਰਵਾਏ ਗਏ ਨੇ ਜਿ ਰਾਜਵੀਰ ਜਵੰਦਾ ਨੂੰ ਜਿਸ ਹਸਪਤਾਲ ਦੇ ਵਿੱਚ ਐਕਸੀਡੈਂਟ ਤੋਂ ਬਾਅਦ ਲਜਾਇਆ ਗਿਆ ਸੀ ਜਿੱਥੇ ਐਕਸੀਡੈਂਟ ਹੁੰਦਾ ਉੱਥੋਂ ਬਿਲਕੁਲ ਨਜ਼ਦੀਕ ਹੀ 200 300 ਮੀਟਰ ਤੇ ਹੀ ਇੱਕ ਹਸਪਤਾਲ ਬਣਿਆ ਹੋਇਆ ਉੱਥੋਂ ਹਸਪਤਾਲ ਉਹ ਦਿਖ ਵੀ ਰਿਹਾ ਸੀ ਉੱਥੇ ਉਹਨਾਂ ਨੂੰ ਲਜਾਇਆ ਜਾਂਦਾ ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮੈਡੀਕਲ ਏਡ ਹੀ ਨਹੀਂ ਦਿੱਤੀ ਗਈ ਤਾਂ ਸੁਣ ਲਿਆ ਪੰਜਾਬ ਵਾਲੇ ਜਿੰਨੇ ਕਿ ਬਹੁਤ ਸਾਰੇ ਲੋਕ ਪੰਜਾਬ ਦੇ ਦੋਸਤਾਂ ਦੇ ਉੱਤੇ ਸ਼ੱਕ ਕਰ ਰਹੇ ਸੀ ਪਰ ਅੱਜ ਜਿਹੜੀ ਖਬਰ ਇੱਕ ਦੋਸਤ ਦੇ ਮੌਕੇ ਦੇ ਉੱਤੇ ਮੌਜੂਦ ਸੀ ਆਸਪਾਰ ਦੇ ਵਿੱਚ ਉਹਨੂੰ ਲੈ ਕੇ ਵੀ ਜਾਂਦਾ ਸੁਖਦਰਸ਼ਨ ਸਿੰਘ ਉਹਦਾ ਨਾਮ ਸੀ ਪਰ ਹੁਣ ਰਾਜਵੀਰ ਜਵੰਦਾ ਦੇ ਨਾਲ ਬਹੁਤ ਸਾਰੇ ਲੋਕ ਸੀ ਯਾਨੀ ਆਪਣੇ ਨਿੱਜੀ ਤੌਰ ਤੇ ਦੇਖੀਏ ਤਾਂ ਪੰਜ ਬੰਦੇ ਕਹਿੰਦੇ ਜੀ ਮੌਜੂਦ ਸੀ ਪਰ ਹੁਣ ਸੁਖਦਰਸ਼ਨ ਸਿੰਘ ਆ ਜਿਹੜਾ ਉਹੀ ਦੱਸ ਸਕਦਾ ਹੈ ਕਿ ਮਾਮਲਾ ਆਖਰ ਹੋਇਆ ਕੀ ਸੀ ਪਰ ਦੂਜੇ ਪਾਸੇ ਪੁਲਸ ਦੀ ਡੀਡੀਆਰ ਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਔਰ ਦੂਜੇ ਪਾਸੇ ਭਾਈ ਕਹਿੰਦੇ ਹਾਈ ਕੋਰਟ ਦੇ ਅੰਦਰ ਇਹ ਕੇਸ ਹੁਣ ਚੱਲਣਾ ਹੈ ਰਾਜਵੀਰ ਜਵੰਦਾ ਦਾ ਜਿਹੜਾ ਕੇਸ ਹੈ ਉਹ ਹਾਈ ਕੋਰਟ ਦੇ ਵਿੱਚ ਚੱਲਣਾ ਅਗਰ ਹਾਈ ਕੋਰਟ ਦੇ ਵਿੱਚ ਕੇਸ ਜਾਂਦਾ ਤਾਂ ਜਿੰਨੇ ਵੀ ਉਹਦੇ ਨਾਲ ਦੋਸਤ ਸੀ ਜਿੰਨੇ ਵੀ ਉਹ ਡਾਕਟਰ ਸੀ ਜਿਹੜੇ ਇਲਾਜ ਕਰਨ ਦੇ ਵਕਤ ਰਾਜਵੀਰ ਜਵੰਦਾ ਨੂੰ ਡੈੱਡ ਕਲੀਅਰ ਕਰਨ ਦੀ بجائے ਕਹਿੰਦੇ ਜੀ ਇਹਦਾ ਬ੍ਰੇਨ ਡੈੱਡ ਹੈ ਯਾਨੀ ਜਾਣ ਬੁੱਝ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤਾਂ ਹੁਣ ਰਾਜਵੀਰ ਜਵੰਦਾ ਦੇ ਬਹੁਤ ਵੱਡੇ ਵੱਡੇ ਖੁਲਾਸੇ ਪੰਜਾਬ ਦੀ ਜਨਤਾ ਹੀ ਕਰ ਰਹੀ ਹੈ ਪੰਜਾਬ ਦੇ ਲੋਕਾਂ ਨੇ ਕਿਹਾ ਕਹਿੰਦੇ ਜੀ ਸਾਨੂੰ ਤਾਂ ਇਹ ਗੱਲ ਨਹੀਂ ਹਾਜਮ ਹੋ ਰਹੀ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਪਰ ਦੂਜੇ ਪਾਸੇ ਪੁਲਿਸ ਨੇ ਸ਼ੱਕੰਜਾ ਕਰ ਦਿੱਤਾ ਔਰ ਇੱਕ ਜਿਹੜਾ ਦੋਸਤ ਦੀ ਗੱਲ ਕਰ ਰਿਹਾ ਸੀ ਮੈਂ ਉਹ ਸਰਦਾਰ ਆਇਦਾ ਦਾ ਦੋਸਤ ਹੈ ਪਰ ਕੈਨੇਡਾ ਦੇ ਵਿੱਚ ਉਹ ਬੰਦਾ ਮੌਜੂਦ ਹੈ ਯਾਨੀ ਕੈਨੇਡਾ ਦੇ ਵਿੱਚ ਕਿਉਂ ਗਏ ਤੇ ਰਾਜਵੀਰ ਜਵੰਦਾ ਦੇ ਨਾਲ ਰਹਿਣ ਵਾਲਾ ਆਦਮੀ ਕੀ ਇਹ ਦੱਸ ਸਕਦਾ ਕੋਈ ਰਾਜਵੀਰ ਜਵੰਦਾ ਦੇ ਨਾਲ ਉਸ ਦਿਨ ਜਦੋਂ ਤੁਸੀਂ ਮੌਜੂਦ ਸੀ ਕੀ ਹਾਦਸਾ ਵਾਪਰਿਆ ਇਹ ਸਾਹਮਣੇ ਆ ਕੇ ਉਹਨਾਂ ਦੁਆਰਾ ਇਹ ਗੱਲ ਕਹਿਣੀ ਚਾਹੀਦੀ ਹੈ মিডিਆ ਦੇ ਉੱਤੇ ਕਿਉਂਕਿ ਬਹੁਤ ਸਾਰੇ ਲੋਕਾਂ ਦਾ ਸ਼ੱਕ ਸਿੱਧਾ ਉਹਦੇ ਦੋਸਤਾਂ ਤੇ ਔਰ ਦੂਜੇ ਪਾਸੇ ਡਾਕਟਰਾਂ ਦੇ ਲੱਗ ਰਿਹਾ ਜੀ ਦੇਖੋ ਕਹਿੰਦੇ ਜਦੋਂ ਐਕਸੀਡੈਂਟ ਹੁੰਦਾ ਇੱਕ ਸਾਹਮਣੇ ਬਿਲਕੁਲ ਨਜ਼ਦੀਕ ਇੱਕ ਹਸਪੀਟਲ ਦੇ ਵਿੱਚ ਉਹ ਲੈ ਕੇ ਜਾਂਦੇ ਨੇ ਉੱਥੇ ਫਰਸਟ ایڈ ਦੇਣ ਤੋਂ ਬਿਲਕੁਲ ਕੋਰੀ ਨਾ ਕੀਤੀ ਜਾਂਦੀ ਆ ਕਹਿੰਦੇ ਜੀ ਜੇਕਰ ਉੱਥੇ ਹੀ ਰਾਜਵੀਰ ਜਵਾਨਾਂ ਨੂੰ ਰੱਖ ਲਿਆ ਜਾਂਦਾ ਤਾਂ ਰਾਜਵੀਰ ਜਵੰਦਾ ਖੋ ਸਕਦਾ ਜਿਉਂਦੇ ਹੁੰਦੇ ਪਰ ਜੋ ਭਾਣਾ ਬੀਤਣਾ ਸੀ ਉਹ ਤਾਂ ਬੀਤਣਾ ਹੀ ਸੀ ਚਾਹੇ ਕੋਈ ਵੀ ਹਸਪੀਟਲ ਸੀ ਪਰ ਇਹਦੇ ਵਿੱਚ ਅੰਗੇਲੀ ਕਿੱਥੇ ਆਉਂਦੀ ਆ ਪਹਿਲਾ ਨੰਬਰ ਤਾਂ ਨਰੋਲ ਇਹ ਨਹੀਂ ਹੋਈ ਗੱਲ ਕਿ ਪਸ਼ੂਆਂ ਦੇ ਨਾਲ ਵੱਜ ਕੇ ਹੀ ਹੋਇਆ ਜਾਂ ਫਿਰ ਗੱਡੀ ਦੇ ਵਿੱਚ ਵੱਜ ਕੇ ਹੋਇਆ ਕਿਉਂਕਿ ਭਾਈ ਇੱਕ ਗੱਡੀ ਦਾ ਜ਼ਿਕਰ ਬਾਰ-ਬਾਰ ਵਿਚਾਰਿਆ ਕਹਿੰਦੇ ਜੀ ਇੱਕ ਬਲੇਰੋ ਗੱਡੀ ਸੀ ਉਹਦੇ ਨਾਲ ਵੀ ਐਕਸੀਡੈਂਟ ਹੋਇਆ ਕਿ ਰਾਜਵੀਰ ਜਵੰਦਾ ਦੇ ਵਿੱਚ ਪਸ਼ੂ ਵੱਜੇ ਆ ਜਾਂ ਗੱਡੀ ਵੱਜੀ ਆ ਇਹ ਗੱਲ ਹਲੇ ਤੱਕ ਨਿਰਪੱਖ ਨਹੀਂ ਹੋਈ ਔਰ ਦੂਜੇ ਪਾਸੇ ਇੱਕ ਰੇੜੀ ਵਾਲਾ ਬੰਦਾ ਜਿਹੜਾ ਜੀ ਉੱਥੇ ਮੌਜੂਦ ਸੀ ਉਸੇ ਬੰਦੇ ਨੇ ਇਹ ਗੱਲ ਕਹੀ ਕਹਿੰਦਾ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਝਾੜੀਆਂ ਦੇ ਵਿੱਚ ਲੜੀ ਜਾਂਦੇ ਸੀ ਪਸ਼ੂ ਤੋ ਆਕੇ ਰਾਜਵੀ ਜਵੰਦਾ ਦੇ ਵਿੱਚ ਵੱਜਦੇ ਨੇ ਨਹੀਂ ਇਹ ਗੱਲ ਨਹੀਂ ਹੋ ਸਕਦੀ ਕਿਉਂਕਿ ਜੇਕਰ ਵਾਕਈ ਪਸ਼ੂ ਵੱਜੇ ਨੇ ਇਹ ਪੰਜਾਬ ਦੇ ਲੋਕਾਂ ਦੀ ਥਿਓਰੀ ਹੈ ਬਹੁਤ ਵੱਡੀ ਕਿ ਜੇਕਰ ਭਾਈ ਉਹ ਪਸ਼ੂ ਵਿੱਚ ਵੱਜੇ ਨੇ ਤਾਂ ਪਸ਼ੂਆਂ ਦਾ ਨੁਕਸਾਨ ਵਾਕਈ ਹੋਇਆ ਹੁੰਦਾ ਇਹ ਗੱਲ ਸਾਰੇ ਲੋਕ ਕਹਿ ਰਹੇ ਨੇ ਬਾਕੀ ਮੈਂ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੇ ਤੱਥ ਧਰੇ ਸੀ ਤੁਸੀਂ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਕਹਿੰਦੇ ਭਾਈ ਜੇਕਰ ਪਸ਼ੂ ਵੱਜਾ ਹੁੰਦਾ ਪਸ਼ੂ ਦੀ ਨਾਲ ਦੇ ਨਾਲ ਮੌਤ ਹੋ ਜਾਂਦੀ ਔਰ ਦੂਜੇ ਪਾਸੇ ਕੋਈ ਵੀਡੀਓ ਕੋਈ ਹੋਰ ਗਵਾਹ ਇਹਦੇ ਵਿੱਚ ਸਾਹਮਣੇ ਨਹੀਂ ਨਿਕਲ ਕੇ ਆਉਂਦਾ ਕਿਉਂਕਿ ਜਿੰਨੇ ਵੀ ਹੈਲਮਟ ਧਾਰੀ ਇਹਨਾਂ ਦੇ ਨਾਲ ਬਾਈਕ ਰਾਈਡਰ ਸੀ ਜਵੰਦਾ ਦੇ ਨਾਲ ਉਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਬੂਰੇ ਆ ਕੇ ਇਹ ਪ੍ਰਸ਼ੰਤ ਰਿਆ ਤੇ ਭਾਈ ਅਸੀਂ ਸਾਹਮਣੇ ਖੜੇ ਸੀ ਇੱਕ ਉਹਦਾ ਇਹ ਵੀ ਕਹਿਣਾ ਰੇੜੀ ਵਾਲੇ ਬੰਦੇ ਦਾ ਜਿਹੜਾ ਮੌਜੂਦ ਗਵਾਹ ਬਣਿਆ ਉਹ ਕਹਿਣਾ ਜੀ ਬਾਈਕ ਰਾਈਡਰ ਇਹਦੇ ਨਾਲ ਸੀ ਜਿਹੜੇ ਉਹ ਦੋ ਜਣੇ ਪਿੱਛੋਂ ਆ ਗਏ ਸੀ ਜੇਕਰ ਆ ਗਏ ਸੀ ਹਸਪੀਟਲ ਦੇ ਵਿੱਚ ਜਾਂਦੇ ਉੱਥੇ ਬਿਆਨ ਦਿੰਦੇ ਮੀਡੀਆ ਦੇ ਵਿੱਚ ਕਿ ਅਸੀਂ ਦੇਖਿਆ ਤਾਂ ਗੱਲ ਨਰੋਲ ਹੋ ਜਾਂਦੀ ਪਰ ਹੁਣ ਸ਼ੱਕ ਦੀ ਸੂਈ ਚਾਰੇ ਪਾਸੇ ਘੁੰਮਦੀ ਨਜ਼ਰ ਆ ਰਹੀ ਹੈ ਔਰ ਦੂਜੇ ਪਾਸੇ ਪੰਜਾਬ ਦਾ ਹਰ ਇੱਕ ਵਕੀਲ ਇਸ ਕੇਸ ਨੂੰ ਲੜਨਾ ਚਾਹੁੰਦਾ ਪੰਜਾਬ ਦੇ ਲੋਕ ਇਸ ਗੱਲ ਦੇ ਵਿੱਚ ਮਦਦ ਕਰਨਾ ਚਾਹੁੰਦੇ ਨੇ ਤੇ ਪੰਜਾਬ ਦੇ ਲੋਕ ਮੀਡੀਆ ਦੇ ਵਿੱਚ ਹਰ ਵੀਡੀਓ ਦੇ ਥੱਲੇ ਹੀ ਕਮੈਂਟ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਨੂੰ ਇਨਸਾਫ ਤਾਂ ਮਿਲਣਾ ਚਾਹੀਦਾ ਕਿਉਂ ਕਿਉਂਕਿ ਭਾਈ ਇੱਕ ਨੌਜਵਾਨ ਹੀਰੇ ਵਰਗਾ ਕਲਾਕਾਰ ਹੀਰੇ ਹੀ ਕਹਿ ਸਕਦੇ ਆ ਪੰਜਾਬ ਦੇ ਵਿੱਚੋਂ ਬਹੁਤ ਸਾਰਾ ਸਾਡੇ ਪੰਜਾਬ ਨੂੰ ਘਾਟਾ ਪੈ ਚੁੱਕਿਆ ਕਿਉਂਕਿ ਨਾਮੀ ਗਨਮੀ ਜਿੰਨੀਆਂ ਵੀ ਹਸਤੀਆਂ ਸਾਡੇ ਕੋਲ ਪੰਜਾਬ ਦੇ ਹੈਗੀਆਂ ਸੀ ਉਹ ਸਾਰੀਆਂ ਚਲੀਆਂ ਜਾ ਰਹੀਆਂ ਨੇ ਇੱਕ ਇੱਕ ਕਰਕੇ ਜਿਵੇਂ ਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਬਹੁਤ ਸਾਰੇ ਕਤਲ ਕਹਨੇ ਹੋ ਗਏ ਨੇ ਜਿਵੇਂ ਕਿ ਹੁਣ ਭੱਲਾ ਸਾਹਿਬ ਆਪਣੀ ਮੌਤ ਚਾਹੇ ਮਰੇ ਨਹੀਂ ਜਾਂ ਕਿਵੇਂ ਲਾ ਲੋ ਉਹ ਚਲੇ ਗਏ ਨੇ ਬਰਿੰਦਰ ਘੁੰਮਣ ਚਲੇ ਗਏ ਨੇ ਰਾਜਵੀਰ ਜਵੰਦਾ ਇੱਕ ਹਨਹਾਰ ਇਕ ਐਡਾ ਕਲਾਕਾਰ ਛੋਟੀ ਜੀ ਉਮਰ ਦੇ ਵਿੱਚ ਆਪਣੇ ਪਰਿਵਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ ਨੇ ਪਰ ਪੰਜਾਬ ਕਦੋਂ ਤੱਕ ਇੰਨੇ ਗੱਲਾਂ ਦੇ ਘਾਟੇ ਸਹੂਗਾ ਕਿਉਂਕਿ ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ ਖਾਸ ਕਰਕੇ ਸਭ ਤੋਂ ਵੱਡਾ ਪੁਆਇੰਟ ਉਸ ਬੰਦੇ ਨੂੰ ਮਾਰਨ ਦੀ ਦੇਗਣ ਦੀ ਕੋਸ਼ਿਸ਼ ਸਾਡੇ ਹੀ ਪੰਜਾਬ ਦੁਆਰਾ ਕੀਤੀ ਜਾਂਦੀ ਹੈ ਕਿਉਂਕਿ ਕੋਈ ਤਾਂ ਗੈਂਗਸਟਰ ਮਾਰਦਾ ਭਾਈ ਕਦੇ ਕੋਈ ਸਾਡੇ ਨਿੱਜੀ ਤੌਰ ਤੇ ਸਾਨੂੰ ਹੀ ਚਾਉਣ ਵਾਲਾ ਬੰਦਾ ਸਾਡੇ ਤੇ ਲੱਗਦਾ ਤਾਂ ਫਿਰ ਉਹ ਇਸ ਗੱਲ ਨੂੰ ਪੰਜਾਬ ਲੈ ਜਾਂਦਾ ਇਹ ਗੱਲਾਂ ਨੂੰ ਸਵੀਕਾਰ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਪਰ ਸਾਨੂੰ ਬਦਲਣਾ ਚਾਹੀਦਾ ਕਿਉਂ ਕਿ ਸਾਡੇ ਪੰਜਾਬ ਦੀ ਚਰਚਾ ਵਰਲਡ ਨਹੀਂ ਮੈਂ ਕਹੂੰ ਵਿਸ਼ਵ ਤੱਕ ਹੈ ਇਸ ਕਰਕੇ ਪੰਜਾਬ ਨੂੰ ਆਪਣੇ ਆਪ ਸਮਝਣਾ ਪੈਣਾ ਜਿੰਨੇ ਵੀ ਸਾਡੇ ਹੀਰੇ ਨੇ ਉਹਨਾਂ ਨੂੰ ਮਾਰਨ ਦੀ ਬਜਾਏ ਉਹਨਾਂ ਦਾ ਸਾਥ ਦੇਣਾ ਚਾਹੀਦਾ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਹੌਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ